Sandhu Farm channel ਦੇਖ ਰਹੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਵਾਰ ਫੇਰ ਤੁਹਾਡੇ ਲਈ ਨੀਲੀ ਰਾਵੀ ਦੀਆਂ ਮੱਝਾਂ ਲੈ ਕੇ ਆਏ ਹਾਂ, ਜਿਹਦੇ ਵਿੱਚ ਦੋ ਝੋਟੀਆਂ ਵਿਕਾਊ ਨੇ। ਆ ਦੋਵੇਂ ਸਾਹਮਣੇ ਖੜੀਆਂ ਸਕਰੀਨ ਤੇ, ਦੂਜੇ ਸੂਏ ਸੂਣ ਵਾਲੀਆਂ ਨੇ। ਇੱਕ ਤਾਂ ਜਮਾਂ ਹੀ ਨਜ਼ਦੀਕ ਆ ਤੇ ਇਹਦਾ ਮਹੀਨਾ ਕੁ ਰਹਿੰਦਾ, ਜਿਹੜੀ ਹੁਣ ਇੱਧਰ ਮੂੰਹ ਤਾਂ ਕਰੀ ਖੜੀ ਹੈ। ਤੇ ਨੰਬਰ ਸਕਰੀਨ ਤੇ ਚੱਲੂਗਾ। ਜਿਹੜੇ ਨਵੇਂ ਜੁੜੇ ਹੋ ਜੀ, ਲਾਲ ਬਟਨ ਦਬਾ ਕੇ ਸਬਸਕ੍ਰਾਈਬ ਕਰ ਲਓ। ਜਿਹੜੇ ਫੇਸਬੁੱਕ ਪੇਜ ਤੇ ਦੇਖ ਰਹੇ ਹੋ, ਫੇਸਬੁੱਕ ਪੇਜ ਨੂੰ ਫਾਲੋ ਕਰ ਲਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ। ਜੇਕਰ ਤੁਸੀਂ ਵੀ ਕਿਸੇ ਫਾਰਮਰ ਨੇ ਪਸ਼ੂ ਵੇਚਣਾ ਹੈ ਜਾਂ ਐਵੇਂ ਦੀ ਵੀਡੀਓ ਬਣਾਉਣੀ ਹੈ ਜਾਂ ਕੋਈ ਹੋਰ ਐਡ ਕਰਾਉਣੀ ਹੈ, ਤਾਂ ਨੰਬਰ ਮੇਰਾ ਸਕਰੀਨ ਦੇ ਉੱਪਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਤੇ ਬਾਈ ਦਾ ਨੰਬਰ ਵੀਡੀਓ ਦੇ ਲਾਸਟ ਦੇ ਵਿੱਚ ਚੱਲੂਗਾ ਜੀ, ਵੀਡੀਓ ਲਾਸਟ ਤੱਕ ਦੇਖਿਓ ਤੇ ਇਹਨਾਂ ਦੋਵਾਂ ਝੋਟੀਆਂ ਦੀ ਤੁਸੀਂ ਡਿਟੇਲ ਜਾਣਕਾਰੀ ਲੈ ਸਕਦੇ ਹੋ। ਦੋਵੇਂ ਵਿਕਾਊ ਨੇ। ਆ ਜਿਹੜੀ ਹੈ ਹੁਣ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹ ਇੱਕ ਮਹੀਨੇ ਨੂੰ ਸੂੰਦੀ ਹੈ। ਪੂਰੀ ਟੌਪ ਦੀ ਝੋਟੀ ਹੈ ਜੀ ਨੀਲੀ ਰਾਵੀ ਦੇ ਵਿੱਚ। ਇਹ ਬਾਬਰ ਦੀ ਹੈ ਨਾ?
ਹਾਂਜੀ।
ਇਹ ਬਾਬਰ ਬੁੱਲ ਦੀ ਹੈ, ਧੰਨਾ ਸ਼ਹੀਦ ਵਾਲੇ ਦੀ। ਇਹ ਵੀ ਵਿਕਾਊ ਹੈ, ਇੱਕ ਮਹੀਨੇ ਨੂੰ ਸੂੰਦੀ ਹੈ। ਤੇ ਆਹ ਜਿਹੜੀ ਝੋਟੀ ਹੁਣ ਸਕਰੀਨ ਦੇ ਉੱਪਰ ਦੇਖ ਰਹੇ ਹੋ, ਸਾਰੀਆਂ ਨਿਸ਼ਾਨੀਆਂ ਪੂਰੀਆਂ ਇਹਦੀਆਂ। ਆਪਣੀ ਪੂਛ ਮਾੜੀ ਲੇਵਾ ਵਿਖਾ ਦਈਏ। ਬਿਲਕੁਲ ਹੀ ਤਿਆਰ ਹੈ ਜੀ ਸੂਣ ਦੇ ਲਈ, ਦੇਖ ਰਹੇ ਹੋ ਤੁਸੀਂ। ਤੇ ਅਡਰ ਕੁਆਲਿਟੀ ਵੇਖ ਲਓ ਜੀ, ਬਹੁਤ ਜ਼ਿਆਦਾ ਸੋਹਣੀ ਹੈ। ਥਣ ਬਹੁਤ ਸੋਹਣਾ ਮੁੱਠੀ ਵਾਲਾ ਲੱਗਿਆ, ਚਾਰੇ ਪੈਰਾਂ ਤੇ ਨਿਸ਼ਾਨੀਆਂ ਨੇ। ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਇਹ ਵੀ ਵਿਕਾਊ ਹੈ ਜੀ। ਅੱਖਾਂ ਬਿਲਕੁਲ ਜਗਦੀਆਂ ਪੂਰੀਆਂ ਦੇਖ ਰਹੇ ਹੋ। ਆਹ ਦੇਖੋ ਜੀ, ਸਿੰਗ ਵੀ ਬਹੁਤ ਸੋਹਣਾ ਨੀਲੀ ਰਾਵੀ ਵਾਲਾ ਤੇ ਅਗਲੇ ਪੈਰਾਂ ਤੇ ਨਿਸ਼ਾਨ ਵੀ ਹੈਗੇ ਨੇ। ਇਹ ਵਿਕਾਊ ਹੈ। ਨੰਬਰ ਸਕਰੀਨ ਦੇ ਉੱਪਰ ਚੱਲੂਗਾ, ਕੋਈ ਹੋਰ ਡਿਟੇਲ ਜਾਣਕਾਰੀ ਲੈਣੀ ਹੈ ਉਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਦੂਜਾ ਸੂਆ ਸੂਣ ਦੇ ਲਈ ਤਿਆਰ ਹੈ। ਤੇ ਕਿਹੜੇ ਬੁੱਲ ਤੋਂ ਗੱਭਣ ਹੈ ਇਹ?
ਇਹ ਆਪਣਾ ਮਾਲ ਤੇ ਘਰ ਦਾ ਹੀ ਨਾਗ ਦਾ ਬੱਚਾ।
ਉਹਦੇ ਤੋਂ?
ਹਾਂ, ਉਹਦੇ।
ਨਾਗ ਬੁੱਲ ਦਾ ਬੱਚਾ ਹੈ ਜੀ ਇਹਨਾਂ ਕੋਲੇ।
ਰਿਕਾਰਡਿੰਗ ਵਾਲਾ ਮਾਲੀ।
ਤੇ ਉਹਦੀ ਮਾਂ ਦੀ ਰਿਕਾਰਡਿੰਗ ਹੋਈ ਹੋਈ ਹੈ। ਉਹਦੀ ਮਾਂ ਦਾ ਲਾਈਵ ਦੁੱਧ ਚੁਆਈ ਵੀ ਹੋਈ ਹੈ ਆਪਣੇ ਚੈਨਲ ਦੇ ਉੱਪਰ ਹੀ। ਰਾਣੀ ਮੱਝ ਦੀ ਇੱਧਰ ਦਿਖਾ ਦਿੰਦੇ ਸਕਰੀਨ ਦੇ ਉੱਪਰ, ਉਹ ਸਾਹਮਣੇ ਖੜੀ ਹੈ ਆਹ ਵਾਲੀ। ਤੇ ਆਏ ਉਹਦੇ ਤੋਂ ਗੱਭਣ, ਉਹਦੇ ਜਿਹੜਾ ਬੁੱਲ ਆ ਉਹਦਾ ਇਹਨਾਂ ਨੇ ਤਿਆਰ ਕੀਤਾ ਨਾਗ ਬੁੱਲ ਵਾਲਾ। ਸਰਕਾਰੀ ਰਿਕਾਰਡ ਆ ਮਾਂ ਦਾ ਤੇ ਬੁੱਲ ਦਾ ਵੀ। ਉਹਦੇ ਤੋਂ ਗੱਭਣ ਹੈ ਜੀ, ਵਿਕਾਊ ਹੈ। ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਕੋਈ ਹੋਰ ਡਿਟੇਲ ਜਾਣਕਾਰੀ ਲੈਣੀ ਹੈ ਤਾਂ ਉਸ ਨੰਬਰ ਦੇ ਉੱਪਰ ਤੁਸੀਂ ਸੰਪਰਕ ਕਰ ਸਕਦੇ ਹੋ। ਤੋਰਿਓ ਮਾੜੀ, ਤੋਰ ਕੇ ਵਿਖਾਈਏ ਤੁਹਾਨੂੰ, ਤੋਰ ਕੇ ਦਿਖਾਉਣੇ ਆ ਜੀ। ਅਡਰ ਕੁਆਲਿਟੀ ਚੈੱਕ ਕਰ ਲਿਓ। ਆਹ ਦੇਖੋ ਜੀ, ਬਹੁਤ ਹੀ ਟੌਪ ਦੀ ਝੋਟੀ ਹੈ ਜੀ। ਦੂਜਾ ਸੂਆ ਸੂਣ ਦੇ ਲਈ ਬਿਲਕੁਲ ਤਿਆਰ ਆ, ਰੈਡੀ ਆ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤਾਂ ਕਿ ਹੋਰ ਫਾਰਮਰ ਵੀਰਾਂ ਤੱਕ ਪਹੁੰਚ ਸਕੇ, ਜਿਹੜਾ ਕੋਈ ਨੀਲੀ ਦਾ ਸ਼ੌਕੀਨ ਆ ਉਹਨੇ ਖਰੀਦ। ਅੱਜ ਲੈ ਆ ਵਾਪਸ। ਨੀਲੀ ਦੇ ਸ਼ੌਕੀਨਾਂ ਤੱਕ ਵੀਡੀਓ ਪਹੁੰਚ ਸਕੇ ਤੇ ਜਿਹਨੇ ਖਰੀਦਣੀ ਆ ਉਹ ਖਰੀਦ ਸਕੇ ਬਾਈ। ਬਹੁਤ ਹੀ ਟੌਪ ਦੀ ਝੋਟੀ ਹੈ ਜੀ ਨੀਲੀ ਰਾਵੀ ਦੇ ਵਿੱਚ। ਤੋਰ ਕਰੋ ਜੀ ਚੈੱਕ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਧੰਨਵਾਦ ਜੀ।